ਜੀ ਨਹੀਂ ਹੈਗੀ। ਮੈਂ ਅਜੇ ਵੀ ਆਪਦੇ ਦਾਦੇ ਨੂੰ ਵੇਹਣਾ, ਹੁਣ ਤੇ ਚੱਲ ਵਸੇ। ਉਹਨਾਂ ਜਦੋਂ ਰੋਟੀ ਖਾਣੀ, ਭਾਵੇਂ ਅਚਾਰ ਨਾ ਹੋਵੇ, ਤੇ ਰੋਟੀ ਫੜ ਕੇ ਨਾ 5-7 ਮਿੰਟ ਪਤਾ ਨਹੀਂ ਕੀ ਬੋਲਣਾ, ਤੇ ਮੈਂ ਕਹਿਣਾ, ਬਾਪੂ ਇਹ ਕੀ ਕਹਿਣਾ? ਸ਼ੁਕਰ। ਹੱਸਦੇ ਚਿਹਰੇ ਸੀ, 100 ਸਾਲ ਉਮਰ ਸੀ ਉਹਨਾਂ ਦੀ, ਆਖੋ ਸਤਨਾਮ। ਕੋਈ ਦਵਾਈ ਨਹੀਂ, ਕੁਛ ਨਹੀਂ, ਤੇ ਚੜ੍ਹਦੀ ਕਲਾ, ਸਰੀਰ ਦੀ ਮਾਲਸ਼ ਕਰੀ ਜਾਣੀ ਤੇਲ ਲਾ ਕੇ, ਦੁੱਧ ਗਰਮ ਕਰਕੇ ਛਕਣਾ। ਤੇ ਅੱਜ ਮੈਂ ਉਹ ਸਮਾਂ ਨਿੱਕੇ ਹੁੰਦੇ ਨੇ ਵੇਖਿਆ, ਅੱਜ ਮੈਂ ਕਹਿੰਦਾ ਪੱਲੇ ਹੀ ਕੱਖ ਨਹੀਂ ਰਹਿ ਗਿਆ ਕਿਸੇ ਦੇ। ਕਦੀ ਸਿਰ 'ਚ ਤੇਲ ਲਾਇਆ, ਕਿੰਨੇ ਸਾਲ ਹੋ ਚੱਲੇ ਜੇ, ਹੈਂ? ਕਦੇ ਚੰਗਾ ਰੋਟੀ ਪਾਣੀ ਖਾਧਾ? ਪੈਸਾ 4 ਲੱਖ ਉਹਨੂੰ ਬਣਿਆ ਓਏ, ਮੈਨੂੰ 5 ਬਣ ਜੇ, ਉਹ 6 ਬਣ ਜੇ। ਤੇ ਬਾਣੀ ਕਹਿੰਦੀ, ਸਹਸ ਖੱਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ। ਬਾਣੀ ਗੱਲਾਂ ਕਰਦੀ ਐ, ਪਰ ਬਾਣੀ ਕੋਲ, ਇੱਥੇ ਮਾਂ ਕੋਲ ਗੱਲਾਂ ਕਰਨ ਲਈ ਟਾਈਮ ਨਹੀਂ। ਜਿਹਨੇ ਜਨਮ ਦਿੱਤਾ, ਪਾਲਿਆ, ਪੋਸਿਆ, ਉਹ ਤਰਲੇ ਲੈਂਦੀ, ਪੁੱਤ ਆ ਜਾ, ਮੈਨੂੰ ਡਾਕਟਰਾਂ ਕਿਹਾ ਤੇਰੇ ਤੂੰ ਠੀਕ ਨਹੀਂ, ਜਵਾਬ ਦੇਤਾ, ਮਿਲ ਜਾ। ਕਹਿੰਦੇ, ਮਾਤਾ ਪੈਸੇ ਪਾ ਦੇਣਾ, ਮਿਲਣਾ ਨਹੀਂ, ਆਖੋ ਸਤਨਾਮ। ਅਸੀਂ ਤਾਂ ਆਪਣੀ ਮਾਂ ਨੂੰ ਨਹੀਂ ਮਿਲ ਰਹੇ ਤੇ ਗੁਰੂ ਗ੍ਰੰਥ ਸਾਹਿਬ ਨੂੰ ਕੌਣ ਮਿਲੇਗਾ? ਆਵੋ ਸਿੱਖ ਸਤਿਗੁਰ ਕੇ।